ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਡੇ ਸਾਰਿਆਂ ਲਈ ਗੁੱਡ ਨਿਊਜ਼ ਆ ਕਿ ਝੋਟਾ ਆ ਗਿਆ ਜੇ ਵਾਪਸ। ਸਾਡਾ ਬਾਈ ਸਿੱਧੂ ਇੱਕ ਛੋਟੇ ਜਿਹੇ ਬੱਚੇ ਦੇ ਰੂਪ ਦੇ ਵਿੱਚ ਤੇ ਇੱਕ ਵਾਰ ਫੇਰ ਇਸ ਦੁਨੀਆ ਤੇ ਜਨਮ ਲੈ ਚੁੱਕਿਆ ਜੇ। ਤੇ ਬਾਈ ਦਾ ਗਾਣਾ ਇੱਕ ਚੇਤੇ ਆ ਰਿਹਾ, ਹੋ ਕਦੇ ਸੂਰਜ ਵਾਂਗੂੰ ਤਪਦਾ, ਹੋ ਕਦੇ ਸੂਰਜ ਵਾਂਗੂੰ ਤਪਦਾ, ਕਦੇ ਸਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆਂ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆਂ। ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਸਰੋਤੇ ਜਿਹੜੇ ਕਿ ਸਿੱਧੂ ਨੂੰ ਪਿਆਰ ਕਰਦੇ ਆ ਸਾਰੇ ਹੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਵੀ ਸ਼ੇਅਰ ਕਰੋ ਤੇ ਮੁਬਾਰਕਬਾਦ ਦਿਓ ਜੀ ਸਿੱਧੂ ਦੇ ਪਿਤਾ ਜੀ ਨੂੰ। ਤੇ ਸਾਰੀ ਹੀ ਦੁਨੀਆ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਹੀ ਖੁਸ਼ੀ ਹੋਈ ਮਨ ਨੂੰ। ਪ੍ਰਮਾਤਮਾ ਇਦਾਂ ਹੀ ਛੋਟੇ ਜਿਹੇ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਾਈ ਇੱਕ ਵਾਰੀ ਫਿਰ ਇਹ ਦੁਨੀਆ ਦੇ ਵਿੱਚ ਆਪਣਾ ਨਾਂ ਰੋਸ਼ਨ ਕਰੇ।